ਸਿੱਖ ਪ੍ਰਚਾਰਕ ਬਲਜੀਤ ਸਿੰਘ ਦਾਦੂਵਾਲ ਫਰੀਦਕੋਟ ਜੇਲ੍ਹ ਤੋਂ ਰਿਹਾਅ ਹੋ ਗਏ ਨੇ। ਇਸ ਤੋਂ ਪਹਿਲਾਂ 10 ਅਕਤੂਬਰ ਨੂੰ ਰਿਹਾਈ ਹੋਣੀ ਸੀ, ਕਿਉਂਕਿ ਹਾਈ ਕੋਰਟ ਤੋਂ ਜ਼ਮਾਨਤ 9 ਅਕਤੂਬਰ ਨੂੰ ਮਿਲ ਚੁੱਕੀ ਸੀ। ਫਰੀਦਕੋਟ ਜੇਲ੍ਹ ਤੋਂ ਰਿਹਾਅ ਕਰਨ ਤੋਂ ਤੁਰੰਤ ਬਾਅਦ ਮੁੜ ਤੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਬਲਜੀਤ ਸਿੰਘ ਦਾਦੂਵਾਲ ਨੂੰ ਦਲੀਲ ਦਿੱਤੀ ਗਈ ਸੀ ਕਿ ਰਿਹਾਅ ਹੋਣ ਦੇ ਨਾਲ ਤਣਾਅ ਵੱਧ ਸਕਦਾ ਹੈ, ਇਸ ਲਈ ਰਿਹਾਅ ਨਹੀਂ ਕੀਤਾ ਗਿਆ ਸੀ, ਪਰ ਅੱਜ ਰਿਹਾਅ ਕਰ ਦਿੱਤਾ ਗਿਆ ਹੈ। 22 ਅਗਸਤ ਤੋਂ ਜੇਲ੍ਹ ਵਿੱਚ ਸਨ ਬਲਜੀਤ ਸਿੰਘ ਦਾਦੂਵਾਲ। ਸਾਲ 2009 ਚ ਬਲਜੀਤ ਸਿੰਘ ਦਾਦੂਵਾਲ ਦੇ ਸਮਰਥਕਾਂ ਦੀ ਡੇਰਾ ਸੱਚਾ ਸੌਦਾ ਸਮਰਥਕਾਂ ਦੇ ਨਾਲ ਝੜਪ ਹੋਈ ਸੀ, ਉਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਦਾਦੂਵਾਲ ਦੇ ਪੱਖ ਵੱਲੋਂ ਸਵਾਲ ਚੁੱਕੇ ਗਏ ਸੀ ਕਿ ਹਰਿਆਣਾ ਵੱਖਰੀ ਕਮੇਟੀ ਦੇ ਉਹ ਮੈਂਬਰ ਨੇ, ਇਸੇ ਲਈ ਹੀ ਉਹਨਾਂ ਨੂੰ ਰੰਜਿਸ਼ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਇਹ ਕੇਸ ਬੰਦ ਹੋ ਚੁੱਕਾ ਸੀ ਸਾਲ 2009 ਦੇ ਵਿੱਚ, ਪਰ ਹੁਣ ਜ਼ਮਾਨਤ ਮਿਲ ਗਈ ਸੀ 9 ਅਕਤੂਬਰ ਨੂੰ। 10 ਅਕਤੂਬਰ ਨੂੰ ਰਿਹਾਈ ਹੋਣੀ ਸੀ, ਉਸ ਦਿਨ ਨਹੀਂ ਹੋ ਸਕੀ, ਅੱਜ ਰਿਹਾਈ ਹੋ ਚੁੱਕੀ ਹੈ। ਹੋਰ ਜਾਣਕਾਰੀ ਦੇ ਰਹੇ ਨੇ ਮੇਰੇ ਸਹਿਯੋਗੀ ਰਿਮਾਂਸ਼ੂ ਗਾਬਾ। ਰਿਮਾਂਸ਼ੂ, ਰਿਹਾਈ ਹੋ ਗਈ ਹੈ ਚੋਣਾਂ ਤੋਂ ਇੱਕ ਦਿਨ ਪਹਿਲਾਂ ਬਲਜੀਤ ਸਿੰਘ ਦਾਦੂਵਾਲ ਦੀ।
ਬਿਲਕੁਲ, ਇਹ ਚੋਣਾਂ ਤੋਂ ਇੱਕ ਦਿਨ ਪਹਿਲਾਂ ਜਿਹੜੀ ਰਿਹਾਈ ਹੈ, ਹੁਣ ਅੱਜ ਜਿਹੜੀ ਰਿਹਾਈ ਹੈ ਐਸਡੀਐਮ ਵੱਲੋਂ ਦਿੱਤੀ ਗਈ ਹੈ ਫਰੀਦਕੋਟ ਦੇ। ਹਾਲਾਂਕਿ ਇਹਨਾਂ ਦੇ ਦਾਦੂਵਾਲ ਵੱਲੋਂ ਜਦੋਂ ਹਾਈ ਕੋਰਟ ਤੋਂ ਰਾਹਤ ਮਿਲੀ ਸੀਗੀ, ਉਸ ਤੋਂ ਬਾਅਦ ਇਹਨਾਂ ਦੇ ਸਹੁਰਾ ਸਾਹਿਬ ਵੱਲੋਂ ਵੀ ਹਾਈ ਕੋਰਟ ਤੋਂ ਦੁਬਾਰਾ ਅਪੀਲ ਪਾਈ ਗਈ ਸੀਗੀ ਕਿ ਹਾਈ ਕੋਰਟ ਦੇ ਆਰਡਰ ਦਾ ਉਲੰਘਣਾ ਕੀਤੀ ਗਈ ਹੈ, ਕਿਉਂਕਿ ਇਹਨਾਂ ਨੂੰ ਸੰਤ ਦਾਦੂਵਾਲ ਨੂੰ ਦੁਬਾਰਾ 751 ਦੇ ਤਹਿਤ ਜਿਹੜਾ ਹੈ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਸੀਗਾ। ਕਿਹਾ ਜਾ ਰਿਹਾ ਸੀਗਾ ਕਿ ਇਹਨਾਂ ਦੇ ਬਾਹਰ ਆਉਣ ਨਾਲ ਕੋਈ ਨਾ ਕੋਈ ਝਗੜਾ ਜ਼ਰੂਰ ਹੋ ਸਕਦਾ, ਜਿਸ ਦੇ ਚਲਦੇ ਪੁਲਿਸ ਨੇ ਦੁਬਾਰਾ ਇਹਨਾਂ ਨੂੰ ਫਰੀਦਕੋਟ ਜੇਲ੍ਹ 'ਚ ਬੰਦ ਕਰ ਦਿੱਤਾ ਸੀਗਾ। ਹਾਈ ਕੋਰਟ 'ਚ ਜਿਹੜੀ ਇਸ ਮਾਮਲੇ ਦੀ ਜਿਹੜੀ ਦੁਬਾਰਾ ਪਟੀਸ਼ਨ ਪਈ ਸੀਗੀ, ਉਹਦੀ 16 ਤਰੀਕ ਨੂੰ ਹੀ ਸੁਣਵਾਈ ਸੀਗੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਫਰੀਦਕੋਟ ਦੇ ਐਸਡੀਐਮ ਨੇ ਅੱਜ ਉਹਨਾਂ ਨੂੰ ਰਿਹਾਅ ਕਰਤਾ ਔਰ ਕਰੀਬ 2 ਮਹੀਨੇ ਜੇਲ੍ਹ ਤੋਂ ਰਹਿਣ ਤੋਂ ਬਾਅਦ ਜਿਹੜਾ ਅੱਜ ਸੰਤ ਦਾਦੂਵਾਲ ਜਿਹੜੇ ਨੇ ਬਾਹਰ ਆਏ ਨੇ।
ਜੀ, ਧੰਨਵਾਦ ਰਿਮਾਂਸ਼ੂ ਜਾਣਕਾਰੀ ਦੇ ਲਈ। ਬਲਜੀਤ ਸਿੰਘ ਦਾਦੂਵਾਲ ਨੂੰ ਰਿਹਾਅ ਕਰ ਦਿੱਤਾ ਗਿਆ, ਫਰੀਦਕੋਟ ਜੇਲ੍ਹ ਦੇ ਵਿੱਚ ਬੰਦ ਸਨ 22 ਅਗਸਤ ਤੋਂ।